ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਇੱਥੇ ਪਿੰਡ ਗੋਲੇਵਾਲਾ ਔਰ ਆਸ-ਪਾਸ ਦੇ ਪਿੰਡਾਂ 'ਚੋਂ ਜੋ ਸੰਗਤਾਂ, ਨੌਜਵਾਨ ਇਕੱਠੇ ਹੋਏ ਸੀ ਗਊਸ਼ਾਲਾ ਦੇ ਸਬੰਧ ਦੇ ਵਿੱਚ, ਜੋ ਕਿ ਗਊਸ਼ਾਲਾ ਦੇ ਹਾਲਾਤ ਬਹੁਤ ਮਾੜੇ ਆ ਇੱਥੇ, ਜੋ ਕਿ ਪਿੰਡ ਗੋਲੇਵਾਲਾ ਦੇ ਵਿੱਚ ਬਣੀ ਹੈ। ਸੋ ਉਹਨਾਂ ਹਾਲਾਤਾਂ ਦੇ ਬਾਰੇ ਅੱਜ ਇੱਥੇ ਕਾਫੀ ਲੋਕ ਇਕੱਠੇ ਹੋਏ ਆ। ਸੋ ਉੱਥੇ ਜੋ ਪ੍ਰਬੰਧਕ ਲਾਏ ਗਏ ਆ, ਉਹ ਕਾਫੀ ਮਾੜਾ ਚੰਗਾ ਜੋ ਸੇਵਾ ਕਰਨ ਉੱਥੇ ਨੌਜਵਾਨ ਜਾਂਦੇ, ਉਹਨਾਂ ਨੂੰ ਬੋਲਦੇ ਆ। ਸੋ ਉੱਥੇ ਅਸੀਂ ਕੁਝ ਦਿਨ ਪਹਿਲਾਂ ਜਿਹੜੀ ਗਊਸ਼ਾਲਾ ਦੇ ਸ਼ੈੱਡ ਦੇ ਵਿੱਚ ਫਰੀਦਕੋਟ ਆੜ੍ਹਤੀਆਂ ਵੱਲੋਂ ਪੱਖਿਆਂ ਦੀ ਸੇਵਾ ਕੀਤੀ ਗਈ ਸੀ। ਪਿਛਲੇ ਸਾਲ 21 ਪੱਖੇ ਉਹਨਾਂ ਨੇ ਇੱਥੇ ਲਾ ਕੇ ਗਏ ਸੀ ਸ਼ੈੱਡ ਦੇ ਵਿੱਚ ਗਊਆਂ, ਜਿੱਥੇ ਗਊਆਂ। ਸੋ ਉਹ ਉਹਨਾਂ ਦੀ ਵੀਡੀਓ ਅਸੀਂ ਬਣਾ ਕੇ ਜਿਹੜੀ ਉਹ ਗਰੁੱਪ ਦੇ ਵਿੱਚ ਪਾਈ ਹੈ, ਪ੍ਰਸ਼ਾਸਨ ਨੂੰ ਘੱਲੀ ਹੈ। ਸੋ ਸਬੰਧ ਦੇ ਵਿੱਚ ਵੀ ਉਹਨਾਂ ਨੇ ਸਾਨੂੰ ਬਹੁਤ ਪੁੱਠਾ ਸਿੱਧਾ ਬੋਲਿਆ ਵੀ ਇਹ ਵੀਡੀਓ ਤੁਸੀਂ ਕਿਉਂ ਬਣਾ ਕੇ ਘੱਲੀ ਹੈ ਸਾਡੀ ਵੀਡੀਓ। ਸੋ ਉੱਥੋਂ ਜਿਹੜੇ ਪੱਖੇ ਆ, ਓਰੀਐਂਟ ਕੰਪਨੀ ਦੇ ਪੱਖੇ ਸੀ ਤੇ ਉਹਨਾਂ 'ਚੋਂ ਇੱਕ ਵੀ ਪੱਖਾ ਉੱਥੇ ਓਰੀਐਂਟ ਦਾ ਹੈ ਨਹੀਂਗਾ।
ਕਿੰਨੇ ਪੱਖੇ ਸੀਗੇ ਜੀ?
21 ਪੱਖੇ ਉਹਨਾਂ ਨੇ ਦੱਸਿਆ ਜੀ ਆੜ੍ਹਤੀਆਂ ਨੇ ਵੀ 21 ਪੱਖੇ ਅਸੀਂ ਇੱਥੇ ਸੇਵਾ ਕਰਕੇ ਗਏ, ਗਊਸ਼ਾਲਾ ਦੇ ਵਿੱਚ ਖੁਦ ਲਾ ਕੇ ਗਏ ਆ ਪੱਖੇ ਉਹਨਾਂ ਦੇ ਸ਼ੈੱਡ ਦੇ ਵਿੱਚ ਗਊਆਂ ਦੇ ਉੱਪਰ, ਤੇ ਉੱਥੇ ਇੱਕ ਵੀ ਪੱਖਾ ਓਰੀਐਂਟ ਦਾ ਹੈ ਨਹੀਂਗਾ ਜੀ। ਤੇ ਉੱਥੇ ਸਿਰਫ ਦੋ ਪੱਖੇ, ਹੁਣ ਉਹਨਾਂ ਨੂੰ ਜਦੋਂ ਵੀਡੀਓ ਪੈ ਗਈ ਉਦੋਂ ਬਾਅਦ ਉਹਨਾਂ ਨੇ ਦੋ ਪੱਖੇ ਸਿਰਫ ਉੱਥੇ ਲਾਏ ਆ ਜੀ ਲਿਆ ਕੇ ਨਵੇਂ। ਠੀਕ ਆ ਜੀ। ਉਹ ਪੱਖਿਆਂ ਬਾਰੇ ਜੇ ਅਸੀਂ ਉਹਨਾਂ ਨੂੰ ਪੁੱਛਿਆ, ਕਹਿੰਦੇ ਉਹਨਾਂ ਦੇ ਵਿੱਚੋਂ ਅਸੀਂ ਅੱਠ ਪੱਖੇ ਇੱਥੇ ਕਿਸੇ ਨੇ ਮੰਗ ਲਏ ਆਂਦੇ, ਅਸੀਂ ਦਾਨ ਕਰਤੇ ਸਾਨੂੰ ਆਂਦੇ। ਵੀ ਦੱਸੋ ਵੀ ਗਊਸ਼ਾਲਾ ਦੇ ਵਿੱਚ ਉੱਥੇ ਗਊਆਂ ਦਾ ਗਰਮੀ ਦੇ ਨਾਲ ਇੰਨਾ ਮੱਛਰ ਹੋ ਗਿਆ ਜੀ, ਉੱਥੇ ਤੜਫ ਤੜਫ ਕੇ ਮਰ ਰਹੀਆਂ ਜੀ, ਤੇ ਉਹ ਆਂਦੇ ਅਸੀਂ ਅੱਠ ਪੱਖੇ ਆ ਕੇ ਦਾਨ ਕਰਤੇ, ਜਦ ਕਿ ਉਹ 21 ਪੱਖੇ ਸੀ ਤੇ ਉਹਨਾਂ ਦੇ ਵਿੱਚੋਂ ਕੋਈ ਵੀ ਪੱਖਾ ਜਿਹੜਾ ਉੱਥੇ ਸ਼ੈੱਡ ਦੇ ਵਿੱਚ ਹੈ ਨਹੀਂਗਾ। ਸੋ ਅਸੀਂ ਪ੍ਰਸ਼ਾਸਨ ਨੂੰ ਵੀ ਇਹਦੇ ਬਾਰੇ ਕਈ ਵਾਰੀ ਅਸੀਂ ਕਹਿ ਚੁੱਕੇ ਹਾਂ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਉੱਥੇ ਮੱਛਰ ਵਾਲੇ ਜਿਹੜੇ ਬਲਬਾਂ ਦਾ ਉਹ ਵੀ ਪ੍ਰਬੰਧ ਕੀਤਾ ਜਾਵੇ ਤੇ ਪੱਖਿਆਂ ਦਾ ਵੀ ਜਿਹੜਾ ਪ੍ਰਬੰਧ ਕੀਤਾ ਜਾਵੇ। ਇੱਕ ਉੱਥੇ ਜਿਹੜੀਆਂ ਖੇਲਾਂ ਬਣੀਆਂ, ਉਹ ਜੇ ਸੁਬਾਹ ਭਰਦੇ ਆ ਤਾਂ ਸ਼ਾਮ ਨੂੰ ਖਾਲੀ ਹੋ ਜਾਂਦੀਆਂ, ਜੇ ਸ਼ਾਮ ਨੂੰ ਭਰ ਕੇ ਆਉਣੇ ਸੁਬਾਹ ਖਾਲੀ ਹੋ ਜਾਂਦੀਆਂ, ਕਿਉਂਕਿ ਉਹ ਜਿਹੜੀਆਂ ਖੇਲਾਂ ਉਹ ਲੀਕ ਆ, ਕਾਫੀ ਟਾਈਮ ਦੀਆਂ ਬਣੀਆਂ। ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਵੀ ਉਹ ਜਿਹੜੀਆਂ ਖੇਲਾਂ ਨਵੀਆਂ ਬਣਨ, ਕਿਉਂਕਿ ਪਾਣੀ ਡੁੱਲ੍ਹ ਕੇ ਸਾਰੇ ਚਿੱਕੜ ਵੱਜ ਜਾਂਦਾ ਤੇ ਉਹ ਗਊਆਂ ਸਾਰੀਆਂ ਚਿੱਕੜ ਦੇ ਵਿੱਚ ਮੱਛਰ ਤੋਂ ਡਰਦੀਆਂ ਮਾਰੀਆਂ ਚਿੱਕੜ ਦੇ ਵਿੱਚ ਵੜ ਜਾਂਦੀਆਂ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਨਗਰ ਵੱਲੋਂ, ਆਸ-ਪਾਸ ਦੇ ਪਿੰਡਾਂ ਵੱਲੋਂ ਕਿ ਇਸ ਪਾਸੇ ਪੂਰਾ ਧਿਆਨ ਦਿੱਤਾ ਜਾਵੇ।
ਗਊਸ਼ਾਲਾ ਦੇ ਵਿੱਚ ਕੋਈ ਕੈਮਰੇ ਵਗੈਰਾ ਨਹੀਂ ਲੱਗੇ ਹੋਏ ਉੱਥੇ?
ਨਹੀਂ ਸਰ, ਉੱਥੇ ਕੈਮਰੇ ਜਿਹੜੇ ਪਹਿਲਾਂ ਕਾਫੀ ਟਾਈਮ ਪਹਿਲਾਂ ਜਿਹੜੇ ਲਵਾਏ ਗਏ ਸੀਗੇ ਤੇ ਉਹ ਕੈਮਰੇ ਕੁਛ ਖਰਾਬ ਹੋ ਗਏ ਵਿੱਚੋਂ, ਕੁਛ ਕੈਮਰੇ ਮਤਲਬ ਕਿ ਉੱਥੇ ਬੰਦ ਹੀ ਪਏ ਆ। ਉਹ ਵੀ ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਵੀ ਕੈਮਰੇ ਚਾਲੂ ਕੀਤੇ ਜਾਣ, ਪਰ ਹਜੇ ਤੱਕ ਉੱਥੇ ਕੋਈ ਵੀ ਕੈਮਰਾ ਜਿਹੜਾ ਚਾਲੂ ਨਹੀਂ ਕੀਤਾ ਗਿਆ ਗਾ ਜੀ। ਉਹ ਕਾਫੀ ਟਾਈਮ ਦੇ ਉੱਥੇ ਕੈਮਰੇ ਬੰਦ ਪਏ ਆ ਜੀ। ਤੇ ਸੋ ਅੱਜ ਅਸੀਂ ਬਾਈ ਜੀ ਇੱਥੇ ਸਾਰੇ ਇਕੱਠੇ ਹੋਏ ਸੀ, ਪਿੰਡ ਗੋਲੇ ਵਾਲੇ ਦੀ ਸੰਗਤ, ਆਸ-ਪਾਸ ਦੇ ਨਗਰ ਬਾਬਾ ਜੀ ਪਹੁੰਚੇ ਪਿੰਡ ਇੱਟਾਂ ਵਾਲੀ ਤੋਂ, ਨਾਲ ਇਹਨਾਂ ਦੇ ਸੇਵਾਦਾਰ ਪਹੁੰਚੇ ਆ। ਸੋ ਅਸੀਂ ਗਊਸ਼ਾਲਾ ਦੀ ਬਾਬਤ ਇੱਥੇ ਅੱਜ ਇਕੱਠੇ ਹੋਏ ਸੀ। ਅਸੀਂ ਡੀਸੀ ਸਾਹਿਬ ਉਹਨਾਂ ਨੂੰ ਮੰਗ ਪੱਤਰ ਜਿਹੜਾ ਦਿੱਤਾ ਗਿਆ, ਕਿਉਂਕਿ ਗਊਸ਼ਾਲਾ ਦੇ ਜਿਹੜੇ ਹਾਲਾਤ ਆ ਬਹੁਤ ਖਰਾਬ ਹੋਏ ਪਏ ਆ, ਕਿਉਂਕਿ ਦਿਹਾੜੀ ਦੇ ਵਿੱਚ 7, 8 ਤੋਂ ਲੈ ਕੇ 10 ਜਿਹੜੀਆਂ ਗਊਆਂ ਡੇਲੀ ਮਰਦੀਆਂ ਸੀਗੀਆਂ। ਤੇ ਨੌਜਵਾਨਾਂ ਨੇ ਇੱਕ ਮਹੀਨੇ ਤੋਂ ਹੰਭਲਾ ਮਾਰਿਆ ਵੀ ਗਊਆਂ ਨੂੰ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਉੱਥੇ ਸੇਵਾ ਕਰਦੇ ਸੀ, ਰੱਜਵੇਂ ਪੱਠੇ ਪੈਂਦੇ ਸੀਗੇ, ਉਹਨਾਂ ਨੂੰ ਪਾਣੀ ਧਾਣੀ ਦਾ ਵਧੀਆ ਵੇਖਿਆ ਜਾਂਦਾ ਸੀਗਾ। ਠੀਕ ਆ, ਕੁਛ ਕਾਰਨਾਂ ਕਰਕੇ ਉੱਥੇ ਜਿਹੜੇ ਪ੍ਰਬੰਧਕ ਇਹਨਾਂ ਦੇ ਲਾਏ ਗਏ ਆ, ਉਹ ਕਿਸੇ ਨੂੰ ਸਿੱਧੇ ਮੂੰਹ ਨਹੀਂ ਬੋਲਦੇ। ਉੱਥੇ ਗਿਆਂ ਨੂੰ ਬਾਈ ਜੀ ਉਹ ਕੋਈ ਗਲਤ ਫਲਤ ਬੋਲਦੇ ਆ। ਇਸ ਕਰਕੇ ਕੱਲ੍ਹ ਅਸੀਂ ਉੱਥੇ, ਸਾਡੇ ਨਾਲ ਬਾਈ ਕੰਡਾ ਜੀ ਵੀ ਗਏ ਆ, ਅਸੀਂ ਉੱਥੇ ਗਏ ਆ 12 ਵਜੇ ਦੇ ਕਰੀਬ ਦੁਪਹਿਰੇ। ਸੋ ਜਦੋਂ ਅਸੀਂ ਉੱਥੇ ਗਏ 12 ਵਜੇ, ਗਾਈਆਂ ਭੁੱਖੀਆਂ ਤਿਹਾਈਆਂ ਬਾਹਰ ਕੱਢੀਆਂ ਖੜ੍ਹੀਆਂ ਸੀ, ਕੋਈ ਹਜੇ ਪੱਠੇ ਨਹੀਂ ਪਾਏ ਸੀ, ਖੁਰਲੀਆਂ ਖਾਲੀ ਪਈਆਂ ਸੀਗੀਆਂ। ਉਦੋਂ ਬਾਅਦ ਘੱਟੋ ਘੱਟ 2 ਘੰਟੇ ਬਾਅਦ ਉਹਨਾਂ ਨੇ ਗਾਈਆਂ ਅੰਦਰ ਕੀਤੀਆਂ। ਤਕਰੀਬਨ ਜਿਹੜੇ ਗਾਈਆਂ ਨੂੰ ਸੁਬਾਹ ਵਾਲੇ ਪੱਠੇ ਆ, ਉਹ 2 ਵਜੇ ਗਾਈਆਂ ਨੂੰ ਪਾਏ ਗਏ ਆ। ਤੇ ਉੱਥੇ ਬਾਈ ਜਿਹੜਾ ਪ੍ਰਬੰਧਕ ਉਹਨਾਂ ਨੇ ਲਾਇਆ ਵਿਆ ਇੱਥੇ ਗਊਸ਼ਾਲਾ ਦੇ ਵਿੱਚ, ਉਹ ਸਾਡੇ ਬਾਈ ਗੁਰਟੇਕ ਸਿੰਘ ਨੂੰ ਕਾਫੀ ਪੁੱਠਾ ਸਿੱਧਾ ਵੀ ਬੋਲਿਆ। ਉਹ ਸਾਡੇ ਮੂੰਹ 'ਤੇ ਬੋਲਿਆ ਖੁਦ, ਉਹ ਕੋਈ ਪਿੱਠ ਪਿੱਛੇ ਨਹੀਂ, ਸਾਡੇ ਮੂੰਹ 'ਤੇ ਬੋਲਿਆ ਵੀ ਆ ਜਾਓ ਇੱਥੇ ਦੇਖ ਲਾਂਗੇ ਜਾਂ ਕਿਵੇਂ ਐਂ ਕਰ ਲਾਂਗੇ, ਅਸੀਂ ਉਹ ਕਰ ਲਾਂਗੇ। ਠੀਕ ਆ। ਸੋ ਸਾਡੀ ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕਾਫੀ ਸਾਡੇ ਨਾਲ ਨੌਜਵਾਨ ਜੁੜੇ ਆਸ-ਪਾਸ ਦੇ ਪਿੰਡਾਂ ਤੋਂ, ਸਾਧਾਂ ਵਾਲਾ, ਡੱਲੇ ਵਾਲਾ, ਬਾਈ ਕਲਾਸਾਂ ਤੋਂ ਆਉਂਦੇ, ਰਾਜੋ ਵਾਲੇ ਤੋਂ, ਰਾਈਆਂ ਵਾਲੇ ਤੋਂ, ਫਰੀਦਕੋਟ ਤੋਂ ਸੰਗਤ ਮਤਲਬ ਕਿ ਬਹੁਤ ਆਉਣ ਲੱਗ ਗਈ ਆ। ਸੋ ਪ੍ਰਸ਼ਾਸਨ ਨੂੰ ਸਾਡੀ ਸਾਰਿਆਂ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਸੋ ਗਊਸ਼ਾਲਾ ਦੇ ਵਿੱਚ ਜਿਹੜੇ ਪ੍ਰਬੰਧਕ ਲਾਏ, ਹਾਲਾਤ ਜਿਹੜੇ ਖਰਾਬ ਕਰਦੇ ਆ, ਸੋ ਇਹਨਾਂ ਤੇ ਕੋਈ ਨੱਥ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।